ਕਿਉਂਕਿ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਗਾ ਭਗਵੰਤ ਮਾਨ, ਇਸ ਦੇ ਅੰਦਰ ਇੰਨਾ ਹੰਕਾਰ ਭਰ ਚੁੱਕਿਆ ਗਾ ਕਿ ਬੰਦੇ ਨੂੰ ਬੰਦਾ ਨਹੀਂ ਸਮਝਦਾ। ਜਦੋਂ ਇਹ ਆਪ ਐਮਪੀ ਬਣਨ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ, ਮੈਂ ਬੰਦੀ ਸਿੰਘਾਂ ਤੇ ਗੁਰਬਖਸ਼ ਸਿੰਘ ਕੋਲ ਵੀ ਗਿਆ ਗਾ, ਥਾਂ ਥਾਂ ਲੇਲੜੀਆਂ ਕੱਢਦਾ ਹੁੰਦਾ ਸੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਕਿ ਖਡੂਰ ਸਾਹਿਬ ਤੋਂ ਐਮਪੀ ਦੀ ਸੀਟ ਜਿੱਤੇ ਨੇ। 4 ਜੂਨ ਨੂੰ ਰਿਜ਼ਲਟ ਆਇਆ, ਖਡੂਰ ਵਾਸੀਆਂ ਨੇ 2 ਲੱਖ ਦੇ ਕਰੀਬ ਉਹਨਾਂ ਨੂੰ ਵੋਟਾਂ ਦੇ ਨਾਲ ਜਿਹੜਾ ਵੱਡੀ ਜਿੱਤ ਪ੍ਰਾਪਤ ਕੀਤੀ ਆ। ਪਰ ਸਰਕਾਰ ਵੱਲੋਂ ਜਿੱਥੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੇਲ੍ਹ ਵਿੱਚੋਂ ਕੱਢ ਕੇ ਸਹੁੰ ਚੁਕਾਉਣੀ ਸੀ ਐਮਪੀ ਦੀ, ਪਰ ਇਹ ਨਹੀਂ ਹੋਇਆ। ਅੱਜ ਕੀ ਹੋਇਆ, ਇੱਕ ਦੁਖਦਾਈ ਖਬਰ ਤੁਹਾਡੇ ਸਾਹਮਣੇ ਮੈਂ ਜਿਹੜਾ ਲੈ ਕੇ ਆਇਆਗਾ। ਹੋ ਸਕਦਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਵੇ, ਕਿਉਂਕਿ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਗਾ ਭਗਵੰਤ ਮਾਨ, ਇਸ ਦੇ ਅੰਦਰ ਇੰਨਾ ਹੰਕਾਰ ਭਰ ਚੁੱਕਿਆ ਗਾ ਕਿ ਬੰਦੇ ਨੂੰ ਬੰਦਾ ਨਹੀਂ ਸਮਝਦਾ। ਜਦੋਂ ਇਹ ਆਪ ਐਮਪੀ ਬਣਨ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ, ਮੈਂ ਬੰਦੀ ਸਿੰਘਾਂ ਤੇ ਗੁਰਬਖਸ਼ ਸਿੰਘ ਕੋਲ ਵੀ ਗਿਆ ਗਾ, ਥਾਂ ਥਾਂ ਲੇਲੜੀਆਂ ਕੱਢਦਾ ਹੁੰਦਾ ਸੀ ਕਿ ਮੈਂ ਫਲਾਨੇ ਸਿੰਘ ਨੂੰ ਛਡਾਊਂਗਾ, ਬੰਦੀ ਸਿੰਘਾਂ ਦੀ ਰਿਹਾਈ ਦੀ ਇਹ ਛਡਾ ਨਹੀਂ ਕਰ ਰਹੇ, ਬਾਦਲ ਕਿਆ ਤੇ ਦੋਸ਼ ਲਾਉਂਦਾ ਹੁੰਦਾ ਸੀ, ਕਿਤੇ ਕਾਂਗਰਸ ਤੇ ਦੋਸ਼ ਲਾਉਂਦਾ ਹੁੰਦਾ ਸੀ। ਪਰ ਅੱਜ ਦੁਬਾਰੇ ਇਹਨੇ NSA ਸਾਲ ਦੀ ਹੋਰ ਲਾ ਦਿੱਤੀ ਅੱਜ ਦੀ ਤਰੀਕ ਦੇ ਵਿੱਚ। ਕਿੱਡਾ ਵੱਡਾ ਤੁਸੀਂ ਇਹ ਦੇਖ ਲਓ, ਕਿੱਡਾ ਵੱਡਾ ਜਿਹੜਾ ਆਪਾਂ ਕਹਿ ਦਈਏ ਇਹਨੂੰ ਧੋਖਾ ਕਹਿ ਲਓ ਜਾਂ ਇਹ ਕਹਿ ਲਓ ਕਿ ਸਿੱਖਾਂ ਦੇ ਅੰਦਰ ਇਹਦੇ ਅੰਦਰ ਨਫ਼ਰਤ ਭਰੀ ਪਈ ਆ। ਲੋਕਾਂ ਨੇ ਪਹਿਲਾਂ ਕਿਹਾ ਸੀ ਕਿ ਲੋਕੋ ਇਹਨਾਂ ਨੂੰ ਵੋਟਾਂ ਨਾ ਪਾਓ, ਇਹ ਉਹ ਕਾਮਰੇਡ ਆ ਜਿਹੜਾ ਕਿ ਆਪਾਂ ਪਹਿਲਾਂ ਦੇਖਦੇ ਹਾਂ ਕਿ ਪਹਿਲਾਂ ਦੌਰ ਦੇ ਵਿੱਚ ਕਾਮਰੇਡਾਂ ਨੇ ਸਿੱਖ ਕੌਮ ਨਾਲ ਕੀ ਕੀਤਾ, ਕੀ ਨਹੀਂ ਕੀਤਾ। ਅੱਜ ਤੁਸੀਂ ਜਿਹੜਾ ਕਹਿੰਦੇ ਸੀ ਬਦਲਾਅ ਬਦਲਾਅ, ਜਿਨ੍ਹਾਂ ਦੇ ਜ਼ਿਆਦਾ ਬਦਲਾਅ ਚੜ੍ਹਿਆ ਸੀ, ਅੱਜ ਸਿੱਖ ਕੌਮ ਨੂੰ ਭੁਗਤਣਾ ਪੈ ਰਿਹਾ। ਸਿੱਖਾਂ ਨੇ ਸਭ ਨੇ ਵੋਟਾਂ ਪਾਈਆਂ, ਸਿੱਖ ਵੀ ਅੱਕੇ ਪਏ ਸੀ ਕੀ ਕਰਨ, ਕਦੇ ਅਕਾਲੀ ਆ ਗਏ, ਕਦੇ ਕਾਂਗਰਸ ਆ ਗਈ। ਹੋ ਸਕਦਾ ਉਹਨੂੰ ਐਂ ਸੀ ਕਿ ਸਾਡਾ ਭਗਵੰਤ ਮਾਨ ਭਲਾ ਕਰ ਦੂਗਾ, ਵੀ ਨਵੀਂ ਪਾਰਟੀ ਆਈ ਹੈ, ਚਲੋ ਇਹਨੂੰ ਵੋਟਾਂ ਪਾ ਕੇ ਦੇਖ ਲੈਂਦੇ ਆ। ਜਿਸ ਤਰ੍ਹਾਂ ਭਗਵੰਤ ਮਾਨ ਨੂੰ ਹੁਣ ਜਿਹੜਾ ਐਮਪੀ ਦੇ ਵਿੱਚੋਂ ਵੱਡੀ ਜਿਹੜੀ ਕਰਾਰੀ ਇੱਕ ਚਪੇੜ ਵੱਜੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਜਿਹੜੀਆਂ ਕਿ 3 ਸੀਟਾਂ ਆਈਆਂ ਨੇ, 0-13 ਕਹਿੰਦਾ ਸੀ, 13 ਦੇ ਵਿੱਚੋਂ 3 ਸੀਟਾਂ ਆਈਆਂ, 10 ਸੀਟਾਂ ਗਈਆਂ। ਹੁਣ ਜਿਹੜੀ 2027 ਦੇ ਵਿੱਚ ਚੋਣ ਆਉਣੀ ਆ ਭਗਵੰਤ ਮਾਨ ਜੀ, ਉਦੋਂ ਤੁਹਾਨੂੰ ਪਤਾ ਲੱਗੂਗਾ ਕਿ NSA ਲਾਉਣੀ ਕਿੰਨੀ ਮਹਿੰਗੀ ਪੈਂਦੀ ਆ ਸਿੱਖਾਂ ਉੱਤੇ। ਜਿਹੜਾ ਕਿ ਤੁਸੀਂ ਜ਼ਬਰ ਅਤੇ ਜ਼ੁਲਮ ਕਰ ਰਹੇ ਹੋ ਸਿੱਖਾਂ ਦੇ ਨਾਲ। ਕਦੇ ਇਹ ਜ਼ੁਲਮ ਇੰਦਰਾ ਗਾਂਧੀ ਨੇ ਕੀਤਾ ਸੀ, ਕਦੇ ਇਹ ਜ਼ੁਲਮ ਜ਼ਕਰੀਆ ਖਾਨ ਨੇ ਕੀਤਾ ਸੀ, ਜਹਾਨ ਖਾਨ ਨੇ ਕੀਤਾ ਸੀ। ਉਹਨਾਂ ਨੇ ਵੀ ਜਿਹੜਾ ਇਹ ਸਾਰਾ ਕੁਝ ਕਰਕੇ ਦੇਖ ਲਿਆ ਸੀ, ਆਖਰ ਨੂੰ ਉਹਨਾਂ ਦਾ ਜਿਹੜਾ ਕੱਖ ਨਹੀਂ ਰਿਹਾ। ਤੇ ਅੱਜ ਜਿਨ੍ਹਾਂ ਨੇ ਇਹ ਕੁਝ ਕੀਤਾ ਸੀ ਉਹਨਾਂ ਦਾ ਇਹ ਹਾਲ ਆ। ਤੇ ਅੱਜ ਭਗਵੰਤ ਮਾਨ ਸਿਉਂ, ਜੇਕਰ ਤੂੰ ਇਸ ਤਰ੍ਹਾਂ ਸਿੱਖਾਂ ਦੇ ਨਾਲ ਧੱਕਾ ਕਰੇਗਾ, ਸਿੱਖਾਂ ਨੂੰ ਦੁਬਾਰੇ ਫੇਰ ਕੈਦੀ ਬਣਾ ਕੇ ਅੰਦਰ ਸਿੱਟੇਗਾ, ਤਾਂ ਤੂੰ ਆਉਣ ਵਾਲਾ ਵਕਤ ਤੁਹਾਡੇ ਲਈ ਵੀ ਉਹਨਾਂ ਜਿਹੜੇ ਜ਼ਾਲਮ ਸੀ ਉਹਨਾਂ ਵਾਂਗ ਹੀ ਰੁਲੇਗਾ। ਇਹ ਗੱਲ ਅੱਜ ਦੀ ਚੇਤੇ ਰੱਖ ਲਈਂ, ਚਾਹੇ ਉਹਦੇ ਚਮਚੇ ਜਿਹੜੇ ਚਾਟੜੇ ਨੇ ਉਹ ਚੇਤੇ ਰੱਖ ਲੈਣ। ਐਸੀ ਗੱਲਾਂ ਕਿਉਂ ਕਹਿ ਰਹੇ ਆ? ਜਿਨ੍ਹਾਂ ਲੋਕਾਂ ਦੇ ਅੰਦਰ ਇੱਕ ਭਾਵਨਾ ਸੀ, ਤੈਨੂੰ ਲੋਕਾਂ ਨੇ ਜਿਤਾਇਆ, ਸਿੱਖ ਕੌਮ ਨੇ ਜਿਤਾਇਆ ਵੱਡੀ ਗਿਣਤੀ ਦੇ ਵਿੱਚ। ਅੱਜ ਤੂੰ ਬਹੁਤ ਗਿਣਤੀ ਨੂੰ ਖੁਸ਼ ਕਰਨ ਲਈ ਸਿੱਖ ਕੌਮ ਦੇ ਪਿੱਠ ਵਿੱਚ ਛੁਰਾ ਮਾਰ ਰਿਹਾਗਾ। ਤੇ ਇਹ ਲੋਕਾਂ ਨੂੰ ਗੱਲ ਹੁਣ ਸਮਝ ਲੈਣੀ ਚਾਹੀਦੀ ਹੈ ਚੰਗੀ ਤਰ੍ਹਾਂ। ਖਡੂਰ ਸਾਹਿਬ ਵਾਸੀਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਜਿੱਤ ਦਾ ਫਤਵਾ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ, ਤੇ ਸਰਬਜੀਤ ਸਿੰਘ ਫਰੀਦਕੋਟ ਵਾਸੀਆਂ ਨੇ ਹੱਕ ਦੇ ਵਿੱਚ ਫਤਵਾ ਦਿੱਤਾ। ਇਹਨਾਂ ਨੂੰ ਸਿੱਖ ਕੌਮ ਹੀ ਕਿਉਂ ਰੜਕਦੀ ਆ? ਸਾਡੇ ਪਹਿਲਾਂ ਬੰਦੀ ਸਿੰਘ ਨੇ ਜਿਹੜੇ 32 32 30 30 ਸਾਲਾਂ 'ਚ ਉਹ ਬੰਦ ਨੇ, ਉਹ ਬਾਹਰ ਨਹੀਂ ਆਏ। ਤੁਸੀਂ NSA ਲਗਾ ਕੇ ਸਾਰੇ ਸਿੰਘਾਂ ਨੂੰ ਪਹਿਲਾਂ ਸਾਲ ਦਾ NSA ਲਗਾਇਆ, ਫਿਰ 3 ਮਹੀਨਿਆਂ ਦਾ, ਹੁਣ ਸਾਲ ਦਾ ਫਿਰ ਵਧਾ ਦਿੱਤਾ। ਹੁਣ ਐਮਪੀ ਬਣ ਗਿਆ, ਹੁਣ ਸਹੁੰ ਚੁੱਕਣੀ ਸੀ, ਪਤਾ ਸੀ ਕਿ ਉੱਥੇ ਜਾ ਕੇ ਜਿਹੜਾ ਉਹ ਸਾਨੂੰ ਗੱਲ ਨਹੀਂ ਆਉਣੀ, ਜਵਾਬ ਨਹੀਂ ਆਉਣਾ ਉਹਦੀਆਂ ਗੱਲਾਂ ਦਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।